ਕੋ ਗੁਣ ਗੀਤਾ ਨੇ ਤਵ ਖਾਣੀਆਂ ਮਾਰੂ ਸੋਲੇ ਹੈ ਮਹੱਲਾ ਪਹਿਲਾ ਇੱਕ ਓੰਕਾਰ ਸਤਗੁਰ ਪ੍ਰਸਾਦ ਸਾਚਾ ਸਚ ਸੋਈ ਅਵਰ ਨਾ ਕੋਈ ਜਿਨ ਸਿਰ ਜੀ ਤਿਨਹੀ ਫੁਨ ਗੋਈ ਜਿਉ ਭਾਵੈ ਤਿਉ ਰਖੋ ਰਹਿਣਾ ਤੁਮ ਸਿਉ ਕਿਆ ਮੁਕਰਾਈ ਹੈ ਆਪ ਉਪਾਏ ਆਪ ਖਪਾਈ ਆਪੇ ਸਿਰ ਸਿਰ ਤੰਦੈ ਲਾਈ ਆਪੇ ਵਿਚਾਰੀ ਗੁਣਕਾਰੀ ਆਪੇ ਮਾਰਗ ਲਾਈ ਆਪੇ ਦਾਨਾ ਆਪੇ ਬੀਨਾ ਆਪੇ ਆਪ ਉਪਾਏ ਪਤੀਨਾ ਆਪੇ ਪਾਉਣ ਪਾਣੀ ਬੈ ਸੰਤਰ ਆਪੇ ਮੇਲ ਮਲਾਈ ਆਪੇ ਸਸ ਸੂਰਾ ਪੂਰੋ ਪੂਰਾ ਆਪੇ ਗਿਆਨ ਧਿਆਨ ਗੁਰ ਸੂਰਾ ਕਾਲ ਜਾਲ ਜਮ ਜੋਹੇ ਨਾ ਸਾਕੇ ਸਾਚੇ ਸਿਉ ਲਿਵਲਾਈ ਹੈ ਆਪੇ ਪੁਰਖ ਆਪੇ ਨਾਰੀ ਆਪੇ ਪਾਸਾ ਆਪੇ ਸਾਰੀ ਆਪੇ ਪਿਰ ਬਾਂਦੀ ਜਗ ਖੇਲੈ ਆਪੇ ਕੀਮਤ ਪਾਈ ਆਪੇ ਭਵਰ ਫੁੱਲ ਫਲ ਤਰਵਰ ਆਪੇ ਜਲ ਥਾਲ ਸਾਗਰ ਸਰਵਰ ਆਪੇ ਮਛ ਕਛ ਕਰਨੀ ਕਰ ਤੇਰਾ ਰੂਪ ਨਾ ਲਖਣਾ ਜਾਈਂ ਆਪੇ ਦਿਨ ਸੇ ਆਪੇ ਹੀ ਰੈਣੀ ਆਪ ਪਤੀਜੈ ਗੁਰ ਕੀ ਬਾਣੀ ਆਦ ਜੁਗਾਦ ਅਨਾਹ ਅਨੰਦਿਨ ਘਟ ਘਟ ਸ਼ਬਦ ਰਜਾਈਂ ਆਪੇ ਰਤਨ ਅਨੂਪ ਅਮੋਲੋ ਆਪੇ ਪਰਖੇ ਪੂਰਾ ਤੁਲੋ ਆਪੇ ਕਿਸ ਹੀ ਕਸ ਬਖਸ਼ੇ ਆਪੇ ਦੇ ਲੈ ਪਾਈਂ ਆਪੇ ਧਨਖ ਆਪੇ ਸਰਬਾਣਾ ਆਪੇ ਸੁਗੜ ਸਰੂਪ ਸਿਆਣਾ ਕਹਿਤਾ ਬਖਤਾ ਸੁਣਤਾ ਸੋਈ ਆਪੇ ਬਣਤ ਬਣਾਈ ਪਾਉਣ ਗੁਰੂ ਪਾਣੀ ਪਤ ਜਾਤਾ ਉਧਰ ਸੰਜੋਗੀ ਧਰਤੀ ਮਾਤਾ ਰਹਿਣ ਦਿਨਸ ਦੁਇਦਾਈ ਦਾਇਆ ਜਗ ਖੇਲ ਖੇਲਾਈ ਹੈ ਆਪੇ ਮਛਲੀ ਆਪੇ ਜਾਲਾ ਆਪੇ ਗਉ ਆਪੇ ਰਖਵਾਲਾ ਸਰਬ ਜੀਆਂ ਜਗ ਜੋਤ ਤੁਮਾਰੀ ਜੈਸੀ ਪ੍ਰਭ ਫਰਮਾਈ ਹੈ ਆਪੇ ਜੋਗੀ ਆਪੇ ਭੋਗੀ ਆਪੇ ਰਸੀਆ ਪਰਮ ਸੰਜੋਗੀ ਆਪੇ ਵੇ ਬਾਣੀ ਨਿਰੰਕਾਰੀ ਨਿਰਭਉ ਤਾਰੇ ਲਾਈ ਹੈ ਖਾਣੀ ਬਾਣੀ ਤੁਝ ਹੈ ਸੁਮਾਣੀ ਜੋ ਦੀ ਸੈ ਸਭ ਆਵਣ ਜਾਣੀ ਸੀ ਸਾਹ ਸੱਚੇ ਵਾਪਾਰੀ ਸਤਿਗੁਰੂ ਝੁਜ ਬੁਝਾਈ ਏ ਸ਼ਬਦ 부ਜਾਏ ਸਤਿਗੁਰ ਪੂਰਾ ਸਰਬ ਕਲਾ ਸਾਚੇ ਪਰਪੂਰਾ ਅਫਰਿਓ ਵੇ ਪ੍ਰਵਾਹ ਸਦਾ ਤੂ ਨਾ ਤਿਸ ਤਿਲ ਨਾ ਤਮਾਈ ਕਾਲ ਵਿਕਾਲ ਭਏ دیਵਾਨੀ ਸ਼ਬਦ ਸਹਜ ਰਾਸ ਅੰਤਰਮਾਨੀ ਆਪੇ ਮੁਕਤ ਤ੍ਰਿਪਤ ਵਰਦਾਤਾ ਫਗਤ ਭਾਏ ਮਨ ਭਾਈ ਆਪ ਨਿਰਾਲਮ ਗੁਰਗਮ ਗਿਆਨਾ ਜੋ ਦੀਸੈ ਤੁਜ ਮਾਹੇ ਸਮਾਨਾ ਨਾਨਕ ਨੀਚ ਭਿਖਿਆ ਦਰ ਜਾਚੈ ਮੈਂ ਦੀਜੈ ਨਾਮ ਵਡਾਈ ਮਾਰੂ ਮਹੱਲਾ ਪਹਿਲਾ ਆਪੇ ਤਰਤੀ ਤੋਲੇ ਆਕਾਸੰ ਆਪੇ ਸਾਚੇ ਗੁਣ ਪਰਗਾਸੰ ਜਤੀ ਸਤੀ ਸੰਤੋਖੀ ਆਪੇ ਆਪੇ ਕਾਰ ਕਮਾਈ ਜਿਸ ਕਰਨਾ ਸੋ ਕਰ ਕਰ ਵੇਖੈ ਕੋਈ ਨ ਮਿਟੈ ਸਾਚੀ ਲੇਖੈ ਆਪੇ ਕਰੇ ਕਰਾਏ ਆਪੇ ਆਪੇ ਦੇ ਵਡਿਆਈ ਪੰਜ ਚੋਰ ਚੰਚਲ ਚਿਤ ਚੱਲ ਹੈ ਪਰ ਕਰ ਜੋ ਹੈ ਘਰ ਨਹੀਂ ਭਲ ਹੈ ਕਾਇਆ ਨਗਰ ਟਹਿ ਟਹਿ ਢੇਰੀ ਬਿਨ ਸ਼ਬਦੈ ਪਤ ਜਾਈ ਗੁਰ ਤੇ ਬੂਜੈ ਤਰੇ ਪਵਨ ਸੂਜੈ ਮਨਸਾ ਮਾਰ ਮਨੈ ਸਿਉ ਲੂਜੈ ਜੋ ਤੁਧ ਸੇਵਹਿ ਸੇ ਤੁਧ ਹੀ ਜੀਹ ਨਿਰਭਉ ਬਾਲ ਸਖਾਈ ਆਪੇ ਸੁਰਗ ਮਛ ਪਿਆਲਾ ਆਪੇ ਜੋਤ ਸਰੂਪੀ ਬਾਲਾ ਜਟਾ ਵਿਕਟ ਬਿਕਰਾਲ ਸਰੂਪੀ ਰੂਪ ਨਾ ਰੇਖਿਆ ਕਾਈਹੇ ਦੇਦਕ ਤੇ ਵੀ ਭੇਦ ਨਾ ਜਾਤਾ ਨਾ ਤਿਸ ਮਾਤ ਪਿਤਾ ਸੁਤ ਭਰਾਤਾ ਸਜਲੇ ਸੈਲਿਉ ਪਾਏ ਸਮਾਏ ਅਲਖ ਨ ਲਖਣਾ ਜਾਈ ਕਰ ਕਰ ਥਾਕੀ ਮੀਤ ਕਨੇਰੇ ਕੋਈ ਨਾ ਕਾਟੈ ਅਬ ਗੁਣ ਮੇਰੇ ਸੁਰ ਨਰਨਾਥ ਸਾਹਿਬ ਸਭਨਾ ਸਿਰ ਭਾਏ ਮਿਲੈ ਭਉ ਜਾਈ ਭੂਲੇ ਚੂਕੇ ਮਾਰਗ ਪਾਵਹਿ ਆਪ ਭੁਲਾਏ ਤੂੰ ਹੈ ਸਮਝਾਵੇ ਬਿਨ ਨਾਮ ਹੈ ਮੈਂ ਅਵਰਨਾ ਦੀਸੈ ਨਾਮੋ ਗਤ ਮਿਤ ਪਾਈ ਹੈ ਗੰਗਾ ਜਮਨਾ ਕੇਲ ਕੇਦਾਰਾ ਕਾਂਸੀ ਕਾਂਤੀ ਪੁਰੀ ਦਿਵਾਰਾ ਗੰਗਾ ਸਾਗਰ ਬੇਣੀ ਸੰਗਮ 86 ਅੰਕ ਸਮਾਈ ਹੈ ਆਪੇ ਸਿਧ ਸਾਧਕ ਵਿਚਾਰੀ ਆਪੇ ਰਾਜਨ ਪੰਚਾਕਾਰੀ ਤਖਤ ਬਹਿ ਅਦਲੀ ਪ੍ਰਭ ਆਪੇ ਪਰਮ ਭੇਦ ਭਉ ਜਾਈ ਹੈ ਆਪੇ ਕਾਜੀ ਆਪੇ ਮੁੱਲਾ ਆਪਿ ਭੁੱਲ ਨਾ ਕਬਹੂ ਭੁੱਲਾ ਆਪੇ ਮਿਹਰ ਦਇਆ ਪਤ ਦਾਤਾ ਨਾ ਕਿਸੈ ਕੋ ਬਹਿਰਾਈ ਜਿਸ ਬਖਸ਼ੇ ਤਿਸ ਦੇ ਵਡਿਆਈ ਸਭ ਸਹਿ ਦਾਤਾ ਤਿਲ ਨਾ ਤਮਾਈ ਪਰਪੁਰ ਧਾਰ ਰਹਿਆ ਨਿਹ ਕੇਵਲ ਗੁਪਤ ਪ੍ਰਗਟ ਸਭ ਠਾਈ ਹੈ ਕਿਆ ਸਲਾਹੀ ਅਗਮ ਅਪਾਰੈ ਸਾਚੇ ਸਿਰਜਨਹਾਰ ਮਰਾਰੈ ਜਿਸਨੋ ਨਦਰ ਕਰੇ ਤਿਸ ਮੇਲੇ ਮੇਲ ਮਿਲੇ ਮੇਲਾਈ ਹੈ ਬ੍ਰਹਮਾ ਵਿਸ਼ਨ ਮਹੇਸ਼ ਦੁਆਰੈ ਊਪੇ ਸੇਵਹਿ ਅਲਖ ਅਪਾਰੈ ਹੋਰ ਕੀਤੀ ਦਰ ਦੀ ਸੈ ਬਿਲ ਲਾਂਦੀ ਮੈਂ ਗਨਤਨਾ ਆਵੈ ਕਾਈ ਸਾਚੀ ਕੀਰਤ ਸਾਚੀ ਬਾਣੀ ਹੋਰਨਾ ਦੀ ਸੇ ਬੇਦਪੁਰਾਣੀ ਪੂੰਜੀ ਸਾਚ ਸੱਚੇ ਗੁਣ ਗਾਵਾਂ ਮੈਂ ਧਰ ਹੋਰਨਾ ਕਾਈ ਏ ਜੁਗ ਜੁਗ ਸਾਚਾ ਹੈ ਪੀ ਹੋਸੀ ਕੌਣ ਨਾ ਮੂਆ ਕੌਣ ਨਾ ਮਰਸੀ ਨਾਨਕ ਨੀਚ ਕਹਿ ਬੇਨੰਤੀ ਦਰ ਦੇਖੋ ਲਿਵ ਲਈ ਮਾਰੂ ਮਹੱਲਾ ਪਹਿਲਾ ਦੂਜੀ ਦੁਰਮਤਿਆਨੀ ਬੋਲੀ ਕਾਮ ਕ੍ਰੋਧ ਕੀ ਕੱਚੀ ਚੋਲੀ ਘਰਵਾਰ ਸਹਜ ਨਾ ਜਾਣੈ ਸੋਹਰ ਬਿਨ ਪਰ ਨੀਂਦ ਨਾ ਪਾਈਂ ਅੰਤਰ ਅਗਨ ਜਲੇ ਪੜ ਘਾਰੀ ਮਨ ਮੁਖ ਤੱਕੇ ਕੁੰਡਾਂ ਚਾਰੀ ਬਿਨ ਸਤਗੁਰ ਸੇਵੇ ਕਿਉ ਸੁਖ ਪਾਈਐ ਸਾਚੇ ਹਾਥ ਵਡਾਈ ਕਾਮ ਕ੍ਰੋਧ ਹੰਕਾਰ ਨਿਵਾਰੀ ਤਸ ਕਰ ਪੰਚ ਸ਼ਬਦ ਸੰਘਾਰੇ ਗਿਆਨ ਖੜਗ ਲੈ ਮਨ ਸਿਓ ਲੂਜੈ ਮਨ ਸਾ ਮਨ ਹੈ ਸਮਾਈ ਮਾਂ ਕੀ ਰਕਤ ਪਿਤਾ ਬਿਧ ਧਾਰਾ ਮੂਰਤ ਸੂਰਤ ਕਰਿਆ ਪਾਰਾ ਜੋਤ ਦਾਤ ਜੀਤੀ ਸਭ ਤੇਰੀ ਤੂੰ ਕਰਤਾ ਸਭ ਠਾਈਂ ਹੈ ਤੁਝ ਹੀ ਕੀਆ ਜੰਮਣ ਮਰਨਾ ਗੁਰ ਤੇ ਸਮਝ ਪੜੀ ਕਿਆ ਡਰਨਾ ਤੂੰ ਦਿਆਲ ਦਇਆ ਕਰ ਦੇਖੈ ਦੁਖ ਦਰਦ ਸਰੀਰਹੁ ਜਾਈ ਏ ਨਿਜ ਕਰ ਬੈਸ ਰਹੇ ਭਉ ਖਾਇਆ ਤਾਵਤ ਰਾਖੇ ਠਾਕ ਰਹਾਇਆ ਕਮਲ ਬਿਗਾਸ ਹਰੇ ਸਰਸ ਭਰ ਆਤਮ ਰਾਮ ਸਖਾਈ ਏ ਮਰਨ ਲਖਾਏ ਮੰਡਲ ਮਹਾਈ ਕਿਉ ਰਹੀ ਐ ਚੱਲਣਾ ਪਰ ਥਾਈ ਸਚਾ ਅਮਰ ਸੱਚੇ ਅਮਰਾਪੁਰ ਸੋ ਸਚ ਮਿਲੈ ਵਡਾਈ ਏ ਆਪ ਉਪਾਇਆ ਜਗਤ ਸੁਬਾਇਆ ਜਿਨ ਸਿਰ ਆ ਤਿਨ ਤੰਦੈ ਲਾਇਆ ਸੱਚੈ ਉਪਰ ਅਵਰਨਾੰ ਦੀਸੈ ਸਾਚੀ ਕੀਮਤ ਪਾਈ ਹੈ ਐਥੈ ਗੋਏ ਲੜਾ ਦਿਨ ਚਾਰੀ ਖੇਲ ਤਮਾਸ਼ਾ ਤੁੰਦੂ ਕਾਰੀ ਬਾਜੀ ਖੇਲ ਗਏ ਬਾਜੀਗਰ ਜਿਉ ਨਿਸ ਸੁਪਨੇ ਪਖਲਾਈ ਹੈ ਤਿਨ ਕੋ ਤਖਤ ਮਿਲੀ ਵਡਿਆਈ ਨਿਰਪਉ ਮਨ ਵਸਿਆ ਲਿਵ ਲਾਈ ਖੰਡੀ ਬ੍ਰਹਮੰਡੀ ਪਤਾਲੀ ਪੁਰੀ ਤਰੇ ਭਵਨ ਤਾੜੀ ਲਾਈ ਹੈ ਸਾਚੀ ਨਗਰੀ ਤਖਤ ਸਚਾਵਾ ਗੁਰਮੁਖ ਸਾਚ ਮਿਲੈ ਸੁਖ ਪਾਵਾ ਸਾਚੇ ਸਾਚੇ ਤਖਤ ਵਡਾਈ ਹਉ ਮੈਂ ਗੰਤ ਗਵਾਈ ਹੈ ਗੰਤ ਗਣੀਐ ਸਹ ਸਾਜੀਐ ਕਿਉ ਸੁਖ ਪਾਵੇ ਦੂਐ ਤੀਐ ਨਿਰਮਲ ਏਕ ਨਿਰੰਝਨ ਦਾਤਾ ਗੁਰ ਪੂਰੇ ਤੇ ਪਤ ਪਾਈਏ ਜੁਗ ਜੁਗ ਵਿਰਲੀ ਗੁਰਮਖ ਜਾਤਾ ਸਾਚਾ ਰਵ ਰਹਿਆ ਮਨਰਾਤਾ ਤਿਸ ਕੀ ਓਟ ਗਹੀ ਸੁਖ ਪਾਇਆ ਮਨ ਤਨ ਮੈਲ ਨ ਕਾਈਏ ਜੀਵ ਰਸਾਇਣ ਸਾਚੈ ਰਾਤੀ ਹਰ ਪ੍ਰਭ ਸੰਗੀ ਪਉ ਨ ਭ੍ਰੰਤੀ ਸ਼ਰਵਣ ਸਰੋਤ ਰਜੇ ਗੁਰ ਬਾਣੀ ਜੋਤੀ ਜੋਤ ਮਲਾਈ ਹੈ ਰਖ ਰਖ ਪੈਰ ਧਰੇ ਪਉ ਧਰਨਾ ਜਤ ਕਤ ਦੇਖਉ ਤੇਰੀ ਸਰਨਾ ਦੁਖ ਸੁਖ ਦੇ ਤੂੰ ਹੈ ਮਨ ਭਾਵਹਿ ਤੁਝ ਹੀ ਸਿਉ ਬੜਿ ਆਈ ਹੈ ਅੰਤ ਕਾਲ ਕੋ 베ਲੀ ਨਹੀਂ ਗੁਰਮੁਖ ਜਾਤਾ ਤੁਧ ਸਾ ਲਾਹੀ ਨਾਨਕ ਨਾਮ ਰਤੇ ਬੈਰਾਗੀ ਨਿਜ ਕਰਤਾ ੜੀ ਲਾਈ ਹੈ ਮਾਰੂ ਮਹੱਲਾ ਪਹਿਲਾ ਆਦ ਜਗਾ ਦੇ ਅਪਰ ਅਪਾਰੇ ਆਦ ਨਿਰੰਜਨ ਖਸਮ ਹਮਾਰੇ ਸਾਚੇ ਜੋਗ ਜੁਗਤ ਵਿਚਾਰੀ ਸਾਚੇ ਤਾੜੀ ਲਾਈ ਹੈ ਕੀ ਤੜਿਆਂ ਦਿਨ ਤੁੰਡੂ ਕਾਰੈ ਤਾੜੀ ਲਾਈ ਸਿਰ ਜਨ ਹਾਰੈ ਸੱਚ ਨਾਮ ਸੱਚੀ ਵਡਿਆਈ ਸਾਚੇ ਤਖਤ ਵਡਾਈ ਹੈ ਸਤਜੁਗ ਸਤ ਸੰਤੋਖ ਸਰੀਰਾ ਸਤ ਸਤ ਵਰਤੈ ਗਹਿਰ ਗੰਭੀਰਾ ਸੱਚਾ ਸਾਹਿਬ ਸੱਚ ਪਰਖੈ ਸਾਚੈ ਹੁਕਮ ਚਲਾਈਐ ਸਤ ਸੰਤੋਖੀ ਸਤਗੁਰ ਪੂਰਾ ਗੁਰ ਕਾ ਸ਼ਬਦ ਮੰਨੇ ਸੋ ਸੂਰਾ ਸਾਚੀ ਦਰਗਾਹ ਸਾਚ ਨਿਵਾਸਾ ਮਾਨੈ ਹੁਕਮ ਰਜਾਈਐ ਸਤਜੁਗ ਸਾਚ ਕਹਿ ਸਭ ਕੋਈ ਸੱਚ ਵਰਤੈ ਸਾਚਾ ਸੋਈ ਮਨ ਮੁਖ ਸਾਚ ਪਰਮ ਪਉ ਪੰਜਨ ਗੁਰਮੁਖ ਸਾਚ ਸਖਾਈਂ ਰੀਤੇ ਧਰਮ ਕਲਾ ਇਕ ਚੂਕੀ ਤੀਨ ਚਰਨ ਇਕ ਦੁਬ ਦਾਸੂ ਕੀ ਗੁਰਮੁਖ ਹੋਐ ਸੋ ਸਾਚ ਪਛਾਣੈ ਮਨ ਮੁਖ ਪਚੈ ਅਵਾਈਂ ਹੈ ਮਨ ਮੁਖ ਕਦੇ ਨਾ ਦਰਗਾ ਸੀਜੈ ਬਿਨ ਸ਼ਬਦੈ ਕਿਉ ਅੰਤਰ ਰੀਜੈ ਬੰਦੀ ਆਵਹਿ ਬੰਦੀ ਜਾਵਹਿ ਸੋਜੀ ਬੂਜਨਾ ਕਾਈਹ ਦਇਆ ਦੁਆ ਪਰਯੱਦੀ ਹੋਈ ਗੁਰਮੁਖ ਵਿਰਲਾ ਚੀਨੈ ਕੋਈ ਦੋਏ ਪਗ ਧਰਮ ਧਰੇ ਤਰਣੀ ਤਰ ਗੁਰਮੁਖ ਸਾਚਿ ਤਥਾਈਹ ਰਾਜੀ ਧਰਮ ਕਰਹਿ ਪਰਥਾਈ ਆਸਾ ਬੰਦੇ ਦਾਨ ਕਰਾਈ RAM ਨਾਮ ਬਿਨ ਮੁਕਤ ਨਾ ਹੋਈ ਥਾਕੇ ਕਰਮ ਕਮਾਈਹ ਕਰਮ ਧਰਮ ਕਰ ਮੁਕਤ ਮੰਗਾਹੀ ਮੁਕਤ ਪਦਾਰਥ ਸ਼ਬਦ ਸਲਾਹੀ ਬਿਨ ਗੁਰ ਸ਼ਬਦੈ ਮੁਕਤ ਨਾ ਹੋਈ ਪਰਪੰਚ ਕਰ ਪਰਮਾਈ ਮਾਇਆ ਮਮਤਾ ਛੋਡੀ ਨਾ ਜਾਈ ਸੇ ਛੂਟੇ ਸਚ ਕਾਰ ਕਮਾਈ ਅਹਨਸ ਭਗਤ ਰਤੇ ਵਿਚਾਰੀ ਠਾਕੁਰ ਸਿਓ ਬਣਾਈ ਇਕ ਜਪ ਤਪ ਕਰ ਕਰ ਤੀਰਥ ਨਾਵਹਿ ਜਿਉ ਤੁਧ ਭਾਵੈ ਤਿਵੇਂ ਚਲਾਵਹਿ ਹੱਥ ਨਿਗਰਹਿ ਅਪਤੀ ਜਿਨਾ ਭੀਜੈ ਬਿਨ ਹਰ ਗੁਰ ਕਿਨ ਪਤ ਪਾਈ ਕਲੀ ਕਾਲਮਹਿ ਇਕ ਕਲ ਰਾਖੀ ਬਿਨ ਗੁਰ ਪੂਰੇ ਕਿਨੈ ਨਾ ਭਾਖੀ ਮਨਮਖ ਕੂੜ ਵਰਤੈ ਵਰਤਾਰਾ ਬਿਨ ਸਤ ਗੁਰ ਪਰਮ ਨਾ ਜਾਈ ਸਤ ਗੁਰ ਵੇ ਪ੍ਰਵਾਹ ਸਰੰਦਾ ਨਾ ਜਮ ਕਾਣ ਨਾ ਸੰਦਾ ਬੰਦਾ ਜੋ ਤਿਸ ਸੇਵੇ ਸੋ ਅਪਨਾਸੀ ਨਾ ਤਿਸ ਕਾਲ ਸੰਤਾਈ ਹੈ ਗੁਰਮਹ ਹੈ ਆਪ ਰਖਿਆ ਕਰਤਾਰੇ ਗੁਰਮੁਖ ਕੋਟ ਅਸੰਖੇ ਉਧਾਰੀ ਸਰਬ ਜੀਆਂ ਜਗ ਜੀਵਨ ਦਾਤਾ ਨਿਰਪਹੁ ਮੈਲ ਨ ਕਾਈ ਸਗਲੇ ਜਾ ਚਹ ਗੁਰ ਪੰਧਾਰੀ ਆਪ ਨਿਰੰਜਨ ਅਲਖ ਅਪਾਰੀ ਨਾਨਕ ਸਾਚ ਕਹਿ ਪ੍ਰਭ ਜਾਚੈ ਮੈਂ ਤੀਜੈ ਸਾਚਿ ਰਜਾਈ। ਮਾਰੂ ਮਹੱਲਾ ਪਹਿਲਾ ਸਾਚੈ ਮੇਲੇ ਸ਼ਬਦ ਮਲਾਈ। ਜਾਂ ਤਿਸ ਪਾਣਾ ਸਹਿਜ ਸਮਾਈ। ਤੇਰੇ ਭਵਨ ਜੋਤ ਧਰੀ ਪਰਮੇਸ਼ਰ ਅਵਰਨੰਦੂ ਜਾ ਪਾਈ। ਜਿਸਕੇ ਚਾਕਰ ਤਿਸ ਕੀ ਸੇਵਾ ਸ਼ਬਦ ਪਤੀਜੈ ਅਲਾਖੇ ਅਪੇਵਾ। ਭਗਤਾਂ ਕਾ ਗੁਣਕਾਰੀ ਕਰਤਾ। ਬਖਸ਼ ਲਈ ਵਡਿਆਈ ਹੈ ਦੇਂਦੇ ਟੋਟ ਨਾ ਆਵੇ ਸਾਚੀ ਲੈ ਲੈ ਮੁਕਰ ਪਾਉਂਦੇ ਕਾਚੇ ਮੂਲ ਨਾ ਬੂਝਹਿ ਸਾਚ ਨਾਰੀ ਜਹ ਦੂਜੈ ਭਰਮ ਭਲਾਈ ਗੁਰਮਖ ਜਾਗ ਰਹਿ ਦਿਨ ਰਾਤੀ ਸਾਚੇ ਕੀ ਲੇਵ ਗੁਰਮਤਿ ਜਾਤੀ ਮਨ ਮੁਖ ਸੋਏ ਰਹੇ ਸੇ ਲੂਟੇ ਗੁਰਮਖ ਸਾਬਤ ਭਾਈ ਹੈ ਕੂੜੇ ਆਵੇ ਕੂੜੇ ਜਾਵੇ ਕੂੜੇ ਰਾਤੀ ਕੂੜ ਕਮਾਵੇ ਸ਼ਬਦ ਮਿਲੇ ਸੇ ਦਰਗਾਹ ਪੈੰਦੀ ਗੁਰਮੁਖ ਸੁਰਤ ਸਮਾਈ ਏ ਕੂੜ ਮੁਠੀ ਠੱਗੀ ਠਗਵਾੜੀ ਜਿਉ ਵਾੜੀ ਉਹ ਝਾੜ ਉਜਾੜੀ ਨਾਮ ਬਿਨਾ ਕਿਸ ਸਾਧਨਾ ਲਾਗੈ ਹਰ ਬਿਸਰਿਆ ਦੁਖ ਪਾਈ ਭੋਜਨ ਸਾਚ ਮਿਲੈ ਆਗਾਈ ਨਾਮ ਰਤਨ ਸਾਚੀ ਵਡਿਆਈ ਚੀਨੈ ਆਪ ਪਛਾਣੈ ਸੋਈ ਜੋਤੀ ਜੋਤ ਮਲਾਈ ਹੈ ਨਾਮੋ ਭੁੱਲੀ ਝੋਟਾ ਖਾਏ ਬਹੁਤ ਸਿਆਣਪ ਭਰਮ ਨਾ ਜਾਏ ਪਚ ਪਚ ਮੋਏ ਅਚੇਤਨਾ ਚੇਤ ਹੈ ਅਜਗਰ ਭਾਰ ਲਦਾਈ ਹੈ ਬਿਨ ਬਾਦ ਬਰੋਧੈ ਕੋਈ ਨਹੀਂ ਮੈਂ ਦਿਖਾ ਲਿਓ ਤਿਸ ਸਲਾਹੀ ਮਨ ਤਨ ਅਰਪ ਮਿਲੈ ਜਗ ਜੀਵਨ ਹਰਿ ਸਿਉ ਬਣਤ ਬਣਾਈ ਪ੍ਰਭ ਕੀ ਗਤ ਮਿਤ ਕੋਈ ਨਾ ਪਾਵੇ ਜੇ ਕੋ ਵੱਡਾ ਕਹਾਏ ਵਡਾਈ ਖਾਵੇ ਸਾਚੇ ਸਾਹਿਬ ਤੋਟ ਨਾ ਦਾਤੀ ਸਗਲੇ ਤਨਹ અપਾਈ ਵੱਡੀ ਵਡਿਆਈ ਵੇ ਪਰਵਾਹੀ ਆਪ ਉਪਾਏ ਦਾਨ ਸਮਾਹੇ ਆਪ ਦਇਆਨ ਦੂਰ ਨਹੀਂ ਦਾਤਾ ਮਿਲੀ ਆਸਹਿਜ ਰਜਾਈ 100 ਕੀ ਇੱਕ ਰੋਗ ਵਿਆਪੇ ਜੋ ਕਿਛ ਕਰੇ ਸੋ ਆਪੇ ਆਪੇ ਭਗਤ ਭਾਉ ਗੁਰ ਕੀ ਮਤ ਪੂਰੀ ਅਨਹਦ ਸ਼ਬਦ ਲਖਾਈ ਇੱਕ ਨਾਂਗੇ ਭੂਖੇ ਭਵਹਿ ਪਵਾਈ ਇੱਕ ਹੱਥ ਕਰ ਮਰਹਿ ਨਾ ਕੀਮਤ ਪਾਏ ਗਾਤੇ ਅਬਗਤ ਕੀ ਸਾਰ ਨਾ ਜਾਣੈ ਬੂਝੈ ਸ਼ਬਦ ਕਮਾਈ ਇਕ ਤੀਰਥ ਨਾਵਹਿ ਅੰਨ ਨਾ ਖਾਵਹਿ ਇਕ ਅਗਨ ਜਲਾਵਹਿ ਦੇਖ ਪਾਵਹਿ ਰਾਮ ਨਾਮ ਬਿਨ ਮੁਕਤ ਨਾ ਹੋਈ ਕਿਤ ਵਿਧ ਪਾਰ ਲੰਘਾਈ ਹੈ ਗੁਰਮਤਿ ਛੋਡਹਿ ਉਜੜ ਜਾਈ ਮਨ ਮੁਖ ਰਾਮ ਨਾ ਜਪੈ ਅਵਾਈ ਪਚ ਪਚ ਬੂਢਹਿ ਕੂੜ ਕਮਾਵਹਿ ਕੂੜ ਕਾਲ ਬਹਿਰਾਈ ਹੁਕਮੇ ਆਵੈ ਹੁਕਮੇ ਜਾਵੈ ਬੂਝਾ ਹੁਕਮ ਸੋ ਸਾਚ ਸਮਾਵੈ ਨਾਨਕ ਸਾਚ ਮਿਲੈ ਮਨ ਭਾਵੈ ਗੁਰਮੁਖ ਕਾਰ ਕਮਾਈ ਮਾਰੂ ਮਹੱਲਾ